ਲੰਮੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਰਹੀ ਨਾਭੇ ਦੀ ਇੱਕ ਸੜਕ ਜਿਵੇਂ ਹੀ ਬਣਨ ਨੂੰ ਤਿਆਰ ਹੋਈ ਤਾਂ ਉਸ ਦਾ ਨਿਰੀਖਣ ਕਰਨ ਨਾਭਾ ਦੇ ਵਿਧਾਇਕ ਦੇਵ ਮਾਨ ਪਹੁੰਚੇ। ਉਹਨਾਂ ਦੇ ਨਾਲ ਉਹਨਾਂ ਦੀ ਟੀਮ ਵੀ ਹਾਜ਼ਰ ਰਹੀ। ਇਸ ਮੌਕੇ ਉਹਨਾਂ ਕਿਹਾ ਕਿ ਇਹ ਸੜਕ ਕੁਝ ਸਮਾਂ ਵਿਵਾਦਾਂ ਦੇ ਵਿੱਚ ਰਹੀ, ਕਿਉਂਕਿ ਕੁਝ ਅ- ਸ਼ਰਾਰਤੀ ਅਨਸਰਾਂ ਵੱਲੋਂ ਸ਼ਿਕਾਇਤਾਂ ਕੀਤੀਆਂ ਗਈਆਂ ਅਤੇ ਹੁਣ ਇਹ ਸੜਕ ਬਣਨ ਨੂੰ ਤਿਆਰ ਹੈ। ਵਿਧਾਇਕ ਦੇਵ ਮਾਨ ਨੇ ਕਿਹਾ ਕਿ ਹੁਣ ਇਸ ਰੋਡ ਤੇ ਮੌਜੂਦ ਦੁਕਾਨਦਾਰਾਂ ਨੂੰ ਸਹੂਲਤ ਮਿਲੇਗੀ ਤੇ ਆਮ ਨਾਗਰਿਕਾਂ ਨੂੰ ਵੀ ਸਹੂਲਤ ਮਿਲੇਗੀ ਅਤੇ ਜੇਕਰ ਕੋਈ ਬਜਟ ਘਟਦਾ ਹੈ ਤਾਂ ਨਵਾਂ ਟੈਂਡਰ ਲਾ ਕੇ ਕੰਮ ਮੁਕੰਮਲ ਕੀਤਾ ਜਾਵੇਗਾ। ਨਾਭਾ ਤੋਂ ਰਵੀ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜੀ ਸੜਕ ਹੈ ਜੀ, ਬੜਾ ਗੰਭੀਰ ਇਸ਼ੂ ਸੀਗਾ। ਅ, ਮੈਸ ਗੇਟ ਦੀ ਇਹ ਸੜਕ ਹੈ ਜੀ, ਔਰ ਤਕਰੀਬਨ ਪਿਛਲੇ ਦੋ ਢਾਈ ਸਾਲ ਤੋਂ ਇਹ ਮਸਲਾ ਬੜਾ ਅ, ਅੜਿਆ ਹੋਇਆ ਸੀਗਾ ਔਰ ਇਹ ਸੜਕ ਬਣਦੀ ਆ ਰਹੀ ਸੀ। ਕੁਝ ਸ਼ਰਾਰਤੀ ਅਨਸਰਾਂ ਨੇ ਇਹਦੀ ਕੰਪਲੇਂਟ ਕਰਤੀ ਜੀ, ਇਹ ਗਲਤ ਬਣ ਰਹੀ ਹੈ ਜੀ, ਇਹ ਰੋਕਣੀ ਚਾਹੀਦੀ ਆ। ਉਹ ਬੜਾ ਕ੍ਰਿਟੀਕਲ ਮਾਮਲਾ ਹੋ ਗਿਆ, ਪਰ ਇਹਦੀ ਪ੍ਰੋਪਰ ਪੈਰਵੀ ਕਰਕੇ, ਉੱਪਰ ਮੰਤਰੀ ਸਾਹਿਬ ਨਾਲ ਗੱਲ ਕਰਕੇ, ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਸਾਡੀ ਸਾਰੀ ਟੀਮ ਜਿਹੜੀ ਆ, ਅਮ- ਅਮਨ ਗੁਪਤਾ ਜੀ ਮੇਰੇ ਨਾਲ ਗਏ ਸੀਗੇ। ਸਾਡੇ ਇੱਥੋਂ ਦੇ ਅ, ਜਿਹੜੇ ਦੁਕਾਨਦਾਰ ਪੁਰਾਣੇ ਸਾਰੇ, ਇਹਨਾਂ ਦੀ ਬੜੀ ਮੰਗ ਸੀਗੀ ਔਰ ਇਹ ਹੁਣ ਸੜਕ ਜਿਹੜੀ ਆ ਅਸੀਂ ਇਹਨੂੰ ਮੁਕੰਮਲ ਕਰ ਰਹੇ ਹਾਂ। ਇਹ ਸਾਢੇ ਛਿਆਸੀ ਹਾਂਜੀ ਸਾਢੇ ਛਿਆਸੀ ਲੱਖ ਰੁਪਏ ਦਾ ਇਹਦਾ ਬਜਟ ਸੀਗਾ ਜੀ ਉਸ ਟਾਈਮ, ਜਦੋਂ ਇਹ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਪਾਸ ਹੋਈ ਆ। ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਔਰ ਇਹ ਸੜਕ ਦੀ ਬੜੀ ਮੰਗ ਸੀਗੀ। ਸਭ ਤੋਂ ਵੱਡੀ ਗੱਲ ਹੈ ਕਿ ਇਹ ਸੜਕ ਜਿਹੜੀ ਹੈ, ਲੌਕ ਟਾਇਲ ਜਿਹੜੀ ਹੈ, ਦੋਨੇ ਪਾਸੇ ਟੱਚ ਹੋ ਰਹੀ ਹੈ, ਯਾਨੀ ਕਿ ਇੱਧਰ ਬਾਲ ਟੂ ਬਾਲ ਹੈ ਜੀ। ਔਰ ਇਹਦੀ ਚੌੜਾਈ ਨਾ ਨਾ ਕਰਦੇ ਮੇਰੇ ਖਿਆਲ ਸੱਠ ਫੁੱਟ ਹੋਊਗੀ ਜੀ, ਪੰਜਾਹ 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 ਫੁੱਟ ਦੇ ਆਸ-ਪਾਸ ਦੀ ਹੈਗੀ ਆ। ਔਰ ਦੁਕਾਨਦਾਰ ਸਾਰੇ ਖੁਸ਼ ਨੇ ਜੀ, ਇਹ ਸੜਕ ਜਿਹੜੀ ਹੈ ਬਣ ਰਹੀ ਹੈ। ਕੁਝ ਸੜਕ ਦਾ ਹਿੱਸਾ ਜਿਹੜਾ ਅੱਗੇ ਜਾ ਕੇ ਸਾਨੂੰ ਇਹ ਹੈ ਕਿ ਉਦੋਂ ਬਜਟ ਹੋਰ ਸੀਗਾ, ਹੁਣ ਇੱਕ ਮਹਿੰਗਾਈ ਵੀ ਹੋ ਗਈ ਹੈ, ਉਹਦੇ ਵਿੱਚ ਜੇ ਕੋਈ ਕਮੀ ਪੇਸ਼ੀ ਹੋਈ, ਅਸੀਂ ਦੁਬਾਰਾ ਫਿਰ ਟੈਂਡਰ ਕਰਕੇ ਤੇ ਜਿਹੜੀ ਰਹਿ ਗਈ ਉਹਨੂੰ ਕੰਪਲੀਟ ਅਸੀਂ ਕਰਾਂਗੇ। ਸੋ ਮੈਸ ਗੇਟ ਦੇ ਜਿੰਨੇ ਸਾਰੇ ਦੁਕਾਨਦਾਰ ਭਰਾ ਨੇ, ਅਮਨ ਜੀ ਖੜੇ ਨੇ, ਸਾਡੇ ਸਾਰੇ ਅ, ਭਰਾ ਜਿੰਨੇ ਖੜੇ ਨੇ ਸਾਰੇ, ਇਹ ਬੜੀ ਦੇਰ ਤੋਂ ਮੰਗ ਕਰ ਰਹੇ ਸੀਗੇ ਕਿ ਇਹ ਮੈਨੂੰ ਮੰਗ ਪੱਤਰ ਵੀ ਦਿੱਤਾ ਕਿ ਇਹ ਇਹ ਸੜਕ ਬਣਨੀ ਚਾਹੀਦੀ ਹੈ ਔਰ ਇਹ ਹੁਣ ਸੜਕ ਬਣ ਗਈ ਹੈ ਜੀ। ਤੇ ਅੱਜ ਮੈਂ ਇਹਦਾ ਦੌਰਾ ਕਰਨ ਵਾਸਤੇ ਆਇਆ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਜਿੰਨੇ ਸਾਡੇ ਦੁਕਾਨਦਾਰ ਭਰਾ ਨੇ, ਕੱਪੜੇ ਦੀਆਂ ਦੁਕਾਨਾਂ ਵੀ ਨੇ ਇੱਥੇ, ਸਾਰੀਆਂ ਬੜੀਆਂ ਮੇਜਰ ਦੁਕਾਨਾਂ।
ਮਾਨ ਸਾਹਿਬ, ਅੱਗੇ ਰੈਸਟ ਹਾਊਸ ਤੱਕ ਜਾਊਗੀ?
ਆਹ ਦੇਖੋ, ਪ- ਸਾਡੀ ਪ੍ਰਪੋਜ਼ਲ ਤਾਂ ਇਹੀ ਹੈ ਜੀ, ਪ੍ਰਪੋਜ਼ਲ ਇਹੀ ਹੈ, ਕਿਉਂਕਿ ਦੋ ਹਜ਼ਾਰ ਵੀਹ ਇੱਕੀ ਦਾ ਤੇ ਹੁਣ ਦਾ ਫਰਕ ਪੈ ਗਿਆ ਜੀ। ਜੇ ਕੋਈ ਕਮੀ ਪੇਸ਼ੀ ਆਈ ਤਾਂ ਅਸੀਂ ਇਹਨੂੰ ਦੁਬਾਰਾ ਫਿਰ ਟੈਂਡਰ ਕਰਕੇ, ਦੁਬਾਰਾ ਇਹਦੀ ਕੋਸਟ ਬਣਾ ਕੇ ਉਹਨੂੰ ਅਸੀਂ ਕੰਪਲੀਟ ਕਰਾਂਗੇ। ਅ, ਪ- ਜਿਹੜੀ ਹੈ ਅ, ਸਟੇਸ਼ਨ ਤੋਂ ਲੈ ਕੇ ਮੇਨ ਰੋਡ ਤੱਕ ਉਹ ਕੰਪਲੀਟ ਹੋ ਗਈ ਹੈ ਸੜਕ ਜੀ, ਉਹ ਵੀ ਇਹਦਾ ਹਿੱਸਾ ਸੀਗਾ ਜੀ। ਜਿਹੜੀ ਪਿੱਛੇ ਕਾਲਜ ਗਰਾਊਂਡ ਤੱਕ ਹੈ ਜੀ, ਉਹ ਕੰਪਲੀਟ ਹੈ ਜੀ, ਬਹੁਤ ਸ਼ਾਨਦਾਰ ਸੜਕ ਬਣ ਗਈ ਹੈ। ਇਹ ਟੋਟਾ ਜਿਹੜਾ ਕੁਝ ਸ਼ਰਾਰਤੀ ਅਨਸਰਾਂ ਦੀ ਸ਼ਿਕਾਇਤ ਕਰਕੇ ਵੀ ਜੀ ਇਹ ਅ, ਸੜਕ ਦੇ ਉੱਪਰ ਅ, ਕਿਉਂ ਲੌਕ ਟਾਇਲ ਲਾਈ ਜਾ ਰਹੀ ਹੈ, ਇਹ ਫਾਲਤੂ ਖਰਚ ਹੋ ਰਿਹਾ, ਇਸ ਕਰਕੇ ਕੋਈ ਟੈਕਨੀਕਲੀ ਇਸ਼ੂ ਕਰਕੇ ਡਿਲੇ ਹੋ ਗਈ ਸੀਗੀ।
ਸ਼ਰਾਰਤੀ ਅਨਸਰਾਂ ਨੇ ਦੁਬਾਰਾ ਤਾਂ ਨਹੀਂ ਕੋਈ ਸ਼ਿਕਾਇਤ ਕੀਤੀ?
ਨਹੀਂ, ਦੁਬਾਰਾ ਤਾਂ ਸ਼ਿਕਾਇਤ ਕੀ ਕਰਨੀ ਸੀ, ਉਹਨੂੰ ਪ੍ਰੂਫ ਹੋ ਗਈ ਜੀ, ਹੁਣ ਤਾਂ ਬਣ ਹੀ ਗਈ ਹੈ ਜੀ ਸੜਕ।
ਪਰ ਦੁਕਾਨਦਾਰ ਭਰਾ ਜਿਹੜੇ ਸੀ ਇਸ ਚੀਜ਼ ਤੋਂ ਬਹੁਤ ਦੁਖੀ ਸੀਗੇ। ਇੱਥੇ ਮਿੱਟੀ ਉੱਡਦੀ ਸੀਗੀ।
ਇੱਕ ਸਾਲ ਤੰਗ ਹੋਏ, ਇੱਕ ਡੇਢ ਸਾਲ ਤੰਗ ਹੋਏ।
ਹਾਂਜੀ, ਹਾਂ, ਇੱਕ ਡੇਢ ਸਾਲ ਤੰਗ ਹੋਏ, ਮਿੱਟੀ ਉੱਡਦੀ ਸੀਗੀ, ਦੁਕਾਨਾਂ ਤੇ ਘੱਟਾ ਜਾਂਦਾ ਸੀ, ਸਫਾਈ ਕਰਨੀ ਪੈਂਦੀ ਸੀ ਬਾਰ-ਬਾਰ। ਔਰ ਜਦੋਂ ਮੀਂਹ ਕਣੀ ਆਉਂਦੀ ਸੀ, ਨੀਵਾਂ ਸੀਗਾ, ਪਾਣੀ ਖੜਦਾ ਸੀਗਾ, ਪੱਟ ਪਟਾਈ ਬਹੁਤ ਹੋਇਆ ਸੀਗਾ। ਕੁੱਲ ਮਿਲਾ ਕੇ ਸਮਝ ਲਓ ਕਿ ਡਿਸਟਰਬ ਸੀ ਸਾਰੀ ਮਾਰਕੀਟ, ਪਰ ਹੁਣ ਸਾਰੀ ਮਾਰਕੀਟ ਜਿਹੜੀ ਹੈ ਜੀ ਖੁਸ਼ ਹੈ। ਨਾਭਾ ਪਟਿਆਲਾ ਗੇਟ ਮੈਸ ਦੀ ਇਹ ਜਿਹੜੀ ਸੜਕ ਹੈ ਹੁਣ ਲੋਕ ਟਾਇਲ ਜਿਹੜੀ ਔਰ ਅੱਸੀ ਅੱਸੀ ਐਮ ਐਮ ਦੀ ਲੋਕ ਟਾਇਲ ਜਿਹੜੀ ਉਹਦੇ ਨਾਲ ਬਣੀ ਹੈ ਜੀ, ਹੈਵੀ ਟਾਇਲ ਹੈ, I S I mark ਹੈ ਜੀ। ਹਰ ਚੀਜ਼ ਦੀ ਕੁਆਲਿਟੀ ਚੈੱਕ ਕਰਕੇ ਫਿਰ ਇਹ ਕੰਮ ਕੀਤਾ ਜੀ।
ਪਵਨ ਗਰਗ ਜੀ।
ਦੇਖੋ, ਬਾਜ਼ਾਰ ਬਹੁਤ ਪਰੇਸ਼ਾਨ ਸੀ ਪਿਛਲੇ ਦੋ ਸਾਲ ਤੋਂ ਤਾਂ ਜ਼ਿਆਦਾ ਪਰੇਸ਼ਾਨ ਸੀ, ਕਿਉਂਕਿ ਪਹਿਲਾਂ ਸੜਕ ਬਣੀ ਨਹੀਂ ਸੀ। ਜਦੋਂ ਸ਼ੁਰੂ ਹੋ ਗਈ, ਇੱਥੇ ਕੁਝ ਸ਼ਰਾਰਤੀ ਬੰਦੇ ਵਿੱਚ ਇੱਕ ਅਫਸਰ ਵੀ ਵਿੱਚ ਸੀ, ਉਹਨੇ ਰਲ ਕੇ ਪਿਛਲੇ ਸਾਲ ਇਹ ਸੜਕ ਦਾ, ਬਣਦੀ ਹੋਈ ਸੜਕ ਦਾ ਗਲਤ ਸਾਬਤ ਕਰਕੇ ਵੀ ਇਹ ਸੜਕ ਬਣਨੀ ਹੋਣੀ ਚਾਹੀਦੀ, ਇਹਦੀ ਤਾਂ ਲੋੜ ਹੀ ਨਹੀਂ ਸੀ, ਉਹ ਅੱਗੇ ਗਲਤ ਪੇਸ਼ ਕਰਕੇ ਇਹਨੂੰ ਰੋਕਤਾ। ਤੇ ਉਹ ਇੱਕ ਡੇਢ ਸਾਲ ਸਰਕਾਰੀ ਪ੍ਰੋਸੈਸ ਦੇ ਵਿੱਚ ਉੱਪਰੋਂ ਡਾਇਰੈਕਟਰ ਚੰਡੀਗੜ੍ਹ, ਐਮਐਲਏ ਸਾਹਿਬ ਸਾਡੇ ਮਿਲੇ, ਉੱਥੇ ਜਾ ਕੇ ਸਾਰੀ ਗੱਲਬਾਤ ਸਮਝਾਈ। ਜਦੋਂ ਕਾਗਜ਼ ਪੱਤਰਾਂ 'ਚ ਕੁਝ ਵੀ ਨਹੀਂ ਨਿਕਲਿਆ ਤਾਂ ਉਹਨਾਂ ਨੇ ਪਰਮਿਸ਼ਨ ਦੁਬਾਰਾ ਦਿੱਤੀ ਤੇ ਸੜਕ ਹੁਣ ਦਾ ਕੰਮ ਚੱਲ ਰਿਹਾ। ਜਿੱਥੇ ਡੰਪ ਹੁੰਦਾ ਸੀ ਉੱਥੇ ਬਾਥਰੂਮ ਬਣ ਗਏ ਨੇ, ਉੱਥੇ ਤੱਕ ਸੜਕ ਬਣ ਚੁੱਕੀ ਹੈ ਤੇ ਉਹ ਤੋਂ ਅੱਗੇ ਦੀ ਜਿਹੜੀ ਸੜਕ ਦੀ ਤਿਆਰੀ ਹੈ, ਜਿੰਨੀ ਕੁ ਘੱਟ ਵੱਧ ਰਹਿ ਜਾਊਗੀ ਐਸਟੀਮੇਟ ਮੁਤਾਬਕ ਉਹਦਾ ਨਾਲ ਨਾਲ ਟੈਂਡਰ ਲਾ ਕੇ ਇਸੇ ਸਾਲ ਦੇ ਵਿੱਚ ਰੈਸਟ ਹਾਊਸ ਤੱਕ ਅਸੀਂ ਸਾਰੀ ਸੜਕ ਦਾ ਕੰਮ ਮੁਕੰਮਲ ਕਰ ਦਾਂਗੇ।
ਕਿੰਨੀ ਕਿੰਨੀ ਲਾਗਤ ਨਾਲ?
ਦੇਖੋ, ਇਹ ਸੜਕ ਬੇਸਿਕਲੀ ਤਾਂ ਸ਼ੁਰੂ ਹੋਈ ਸੀ ਕਤਵਾਲੀ ਤੋਂ, ਕਤਵਾਲੀ ਤੋਂ ਸ਼ੁਰੂ ਹੋ ਕੇ ਇਹ ਜਾਣੀ ਹੈ ਜੀ ਰੇਲਵੇ ਸਟੇਸ਼ਨ ਤੱਕ। ਰੇਲਵੇ ਸਟੇਸ਼ਨ ਤੋਂ ਲੈ ਕੇ ਮੇਨ ਰੋਡ ਤੱਕ ਦਾ ਟੋਟਾ ਕਿਸੇ ਹੋਰ ਕੋਲ ਟੈਂਡਰ ਸੀ, ਬੁਆਏ ਸਕੂਲ ਤੋਂ ਲੈ ਕੇ ਸ਼ਾਹੂ ਮੀਟ ਵਾਲੇ ਤੱਕ ਕਿਸੇ ਹੋਰ ਕੋਲ ਟੈਂਡਰ ਸੀ, ਤੇ ਜਿਹੜਾ ਸ਼ਾਹੂ ਮੀਟ ਤੋਂ ਲੈ ਕੇ ਆਹ ਡੰਪ ਤੱਕ ਜਿੱਥੇ ਹੁੰਦਾ ਸੀ ਉੱਥੇ ਤੱਕ ਟੈਂਡਰ ਕਿਸੇ ਹੋਰ ਕੋਲ ਹੈ। ਇਸ ਕਰਕੇ ਜਿਹੜਾ ਇਹ ਟੋਟੇ ਟੋਟਿਆਂ 'ਚ ਅੱਡ ਅੱਡ ਟੈਂਡਰ ਨੇ ਤੇ ਸੜਕ ਬਣਦੀ ਜਾ ਰਹੀ ਹੈ। ਲਗਭਗ ਮੇਰੇ ਕੋਲ ਹੈਗਾ ਸੀ ਤਿੰਨ ਸਾਢੇ ਤਿੰਨ ਕਰੋੜ ਦਾ ਕੰਮ ਹੈਗਾ ਸੀ ਸਾਰਾ ਟੋਟਲ। ਹਾਂਜੀ ਹਾਂ।
ਪ੍ਰੋਜੈਕਟ ਨਾਭੇ ਚ ਹੁਣ ਅੱਗੇ?
ਦੇਖੋ, ਜਲਦੀ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਖੁਸ਼ਖਬਰੀ ਦੇ ਰਿਹਾ। ਇੱਕ ਬੜਾ ਵੱਡਾ ਕਬਜ਼ਾ ਜਿਹੜਾ ਪਿਛਲੇ ਚਾਲੀ ਸਾਲ ਤੋਂ ਕਿਸੇ ਦਾ ਸੀ, ਉਹ ਅਸੀਂ ਜਲਦੀ ਉਹ ਛਡਾਣ ਜਾ ਰਹੇ ਹਾਂ। ਸਾਰੀ ਨਗਰ ਕੌਂਸਲ ਦੀ ਐਮਸੀ ਟੀਮ ਵਧਾਈ ਦੀ ਪਾਤਰ ਹੈ। ਜੱਜ ਸਾਹਿਬ ਨੇ ਅੱਜ ਉਹ ਆਰਡਰ ਕਰਤੇ ਤੇ ਇੱਕ ਦੋ ਦਿਨ ਦੇ ਵਿੱਚ ਕਬਜ਼ਾ ਲੈ ਕੇ ਤੁਹਾਨੂੰ ਸਾਰਿਆਂ ਨੂੰ ਫੇਰ ਬੇਨਤੀ ਕਰਾਂਗੇ ਕਿ ਆਓ, ਉੱਥੇ ਪਾਣੀ ਦਾ ਬੋਰ ਵੀ ਨਵਾਂ ਲੱਗੂਗਾ ਤੇ ਜਲਦੀ ਉਹ ਕਬਜ਼ਾ ਲੈ ਕੇ ਸਾਰਿਆਂ ਨੂੰ ਉੱਥੇ ਲੱਡੂ ਨਾਲ ਮੂੰਹ ਮਿੱਠਾ ਕਰਾਵਾਂਗੇ।
ਤੇ ਸਾਡੇ ਬਹੁਤ ਖੁਸ਼ੀ ਦਾ ਮਾਹੌਲ ਹੈ ਸਿਨੇਮਾ ਰੋਡ ਤੇ। ਬਹੁਤ ਦੋ ਢਾਈ ਸਾਲ ਲੋਕ ਹੈਰਾਨ ਹੋਣ ਪਿੱਛੇ ਦੋ ਵਾਰੀ ਤਾਂ ਦੋ ਤਿਉਹਾਰ, ਦੀਵਾਲੀ ਦੇ ਤਿਉਹਾਰ ਲੋਕਾਂ ਦੇ ਡੈੱਡ ਹੋ ਗਏ। ਦੋ ਸਾਲ ਵੱਡਾ ਤਿਉਹਾਰ ਹੁੰਦਾ ਦੀਵਾਲੀ ਦਾ, ਇਸ ਕਰਕੇ ਹੁਣ ਬਹੁਤ ਵਧੀਆ ਢੰਗ ਨਾਲ ਸੜਕ ਬਣ ਗਈ। ਇਸ ਗੱਲ 'ਤੇ ਸਾਰੇ ਸ਼ਹਿਰ, ਸਾਡੇ ਸਿਨੇਮਾ ਰੋਡ ਵਾਸੀ ਦੁਕਾਨਦਾਰ ਬਹੁਤ ਖੁਸ਼ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ, ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਇਹ ਕਰਕੇ ਸਾਡੀ ਸੜਕ ਬਣਵਾਈ। ਬਹੁਤ ਬਹੁਤ ਧੰਨਵਾਦ। ਇਹ ਵਾਲ ਟੂ ਵਾਲ ਬਣ ਰਹੀ ਹੈ ਜੀ, ਮੈਸ ਗੇਟ ਤੋਂ ਸਟਾਰਟ ਹੋਈ ਹੈ, ਫਿਲਹਾਲ ਅਜੇ ਬਸੰਤਪੁਰ ਮਹੱਲੇ ਦੇ ਮੋੜ ਤੱਕ ਗਈ ਹੈ। ਬਾਕੀ ਹੁਣ ਸਰਕਾਰ ਦੇਖਦੇ ਆ ਕਿੱਥੇ ਤੱਕ ਬਣਾਉਂਦੀ ਹੈ। ਵੈਸੇ ਤਾਂ ਰੈਸਟ ਹਾਊਸ ਤੱਕ ਬਣਨੀ ਹੈ।